ਲੁਧਿਆਣਾ ਸ਼ਹਿਰ ਤੋਂ ਘਰ ਤੋਂ ਭੱਜ ਕੇ ਆਏ ਬੱਚੇ ਨੂੰ ਫਗਵਾੜਾ ਦੀ ਜੀਆਰਪੀ ਪੁਲਿਸ ਨੇ ਕੀਤਾ ਪਰਿਵਾਰਕ ਮੈਂਬਰਾਂ ਦੇ ਹਵਾਲੇ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਯੋਗੇਸ਼।
ਜੋਗੇਸ਼, ਕਿੱਥੇ ਦਾ ਰਹਿਣ ਵਾਲਾ ਵਾ?
ਲੁਧਿਆਣੇ।
ਲੁਧਿਆਣੇ ਦਾ। ਕੀ ਮਾਮਲਾ ਕੀ ਹੈ ਜਿਹੜਾ ਤੂੰ ਇੱਥੇ ਆਇਆ ਅੱਜ ਫਗਵਾੜੇ ਦੇ ਵਿੱਚ?
ਮੈਂ ਅੰਮ੍ਰਿਤਸਰ ਚੱਲੇ ਸੀ।
ਹੈਂ?
ਅੰਮ੍ਰਿਤਸਰ।
ਅੰਮ੍ਰਿਤਸਰ ਚੱਲਾ ਸੀ? ਕਿਉਂ?
ਅੰਮ੍ਰਿਤਸਰ ਚੱਲਾ? ਕੱਲ੍ਹ ਹੀ ਚੱਲਾ ਸੀ ਅੰਮ੍ਰਿਤਸਰ?
ਮੱਥਾ ਟੇਕਣ ਉੱਧਰ ਰਹਿਣ।
ਇੱਕ ਮਿੰਟ ਜੀ, ਇੱਕ ਮਿੰਟ ਮੈਡਮ।
ਹਾਂਜੀ, ਅੰਮ੍ਰਿਤਸਰ ਕੱਲ੍ਹ ਹੀ ਚੱਲਾ ਸੀ ਅੱਜ ਮੱਥਾ ਟੇਕਣ ਲਈ, ਤੇ ਘਰਦਿਆਂ ਨੂੰ ਦੱਸ ਕੇ ਆਇਆ?
ਮੱਥਾ ਟੇਕਣ ਇੱਥੇ।
ਹਾਂ, ਉਹਦੇ
ਹਾਂ।
ਘਰੋਂ ਲੜ ਕੇ ਆਇਆ?
ਆ ਗਿਆ।
ਲੜ ਕੇ ਆਇਆ ਘਰੋਂ? ਕਿਉਂ?
ਲੜਿਆ ਕਿਉਂ?
ਉਹ ਮੰਮੀ ਨਾਲ।
ਮੰਮੀ ਨਾਲ ਕੱਲ੍ਹ ਹੀ ਲੜਿਆ? ਕੱਲ੍ਹ ਹੀ ਲੜਿਆ ਮੰਮੀ ਨਾਲ? ਕੁੱਟਿਆ ਮੰਮੀ ਨੇ ਤੈਨੂੰ?
ਮੰਮੀ ਕੰਮ ਕਰਾਉਂਦੀ ਰਹਿੰਦੀ।
ਕੀ ਕੰਮ ਕਰਾਂਦੀ ਮੰਮੀ ਤੇਰੇ ਕੋਲ?
ਉਹ ਝਾੜੂ ਪੋਚਾ ਸਾਰਾ।
ਝਾੜੂ ਪੋਚਾ? ਤੇ ਝਾੜੂ ਪੋਚਾ ਘਰ ਦਾ ਕੰਮ ਤਾਂ ਕਰਨਾ ਹੀ ਵਾ।
ਉਹ ਇਕੱਲੇ ਇਕੱਲਾ ਕਿੱਦਾਂ ਕਰਲਾ, ਸਾਰਾ ਕੁਛ ਮੈਂ ਹੀ ਕਰਦਾ ਇਕੱਲੇ ਹੀ।
ਹੈਂ?
ਛੋਟੇ ਭਰਾ, ਦੋ ਭੈਣਾਂ ਦੋ ਭਰਾ।
ਕਿੰਨੇ ਤੁਸੀਂ ਭੈਣ ਭਰਾ ਵਾਂ? ਦੋ ਭੈਣਾਂ ਤੇ ਦੋ ਭਰਾ। ਤੇਰੇ ਪਾਪਾ ਜੀ ਦਾ ਨਾਂ ਕੀ ਆ?
ਤੂੰ ਪੜ੍ਹਦਾ ਨਹੀਂ?
ਵਿਨੋਦ।
ਹੈਂ?
ਵਿਨੋਦ।
ਤੇ ਡੈਡੀ ਤੇ ਆਪਣਾ ਮੰਮੀ ਦਾ ਤੇਰੀ ਦਾ ਨਾਂ ਕੀ ਆ?
ਰਾਧਾ ਰਾਣੀ।
ਰਾਧਾ।
ਤੇ ਤੂੰ ਪੜ੍ਹਦਾ ਨਹੀਂ ਸਕੂਲੇ?
ਕਿ
ਤੇ ਭੈਣਾਂ ਪੜ੍ਹਦੀਆਂ?
ਉਹ ਜੋਬ ਕਰਦੀ ਹੈ ਇੱਕ ਦੀਦੀ।
ਦੋਨੇ ਹੀ?
ਹਾਂ।
ਤੇ ਤੁਸੀਂ ਦੋਨੇ ਭਰਾ ਕੀ, ਤੁਹਾਡਾ ਵੱਡਾ ਭਰਾ ਵਾ ਕਿ ਤੂੰ ਛੋਟਾ ਵਾ?
ਵੱਡੀ ਭੈਣ ਹੈ ਔਰ ਮੈਂ ਛੋਟਾ ਛੋਟਾ।
ਨਹੀਂ, ਤੇਰੇ ਤੋਂ ਵੱਡਾ, ਤੂੰ ਸਾਰਿਆਂ ਨਾਲੋਂ ਛੋਟਾ?
ਮੈਂ ਤੀਜੇ ਨੰਬਰ 'ਤੇ।
ਤੀਜੇ ਨੰਬਰ 'ਤੇ। ਤੇ ਫਿਰ ਅੱਜ ਇੱਦਾਂ ਦਾ ਕਿਉਂ ਕਦਮ ਉਠਾ ਲਿਆ ਜਿਹੜਾ ਤੈਨੂੰ ਹੂੰ ਇੱਥੇ ਕਿਉਂ ਆਇਆ ਫਗਵਾੜੇ?
ਮੈਂ ਅੰਮ੍ਰਿਤਸਰ ਚੱਲਿਆ ਸੀ।
ਅੰਮ੍ਰਿਤਸਰ ਮੱਥਾ ਟੇਕਣ ਚੱਲਾ ਸੀ? ਨਾਲੇ ਕਹਿੰਦਾ ਲੜ ਕੇ ਆਇਆ ਮੈਂ ਘਰੋਂ।
ਹਾਂ, ਲੜ ਕੇ ਆਇਆ, ਮੈਂ ਭੱਜਿਆ ਸੀ ਘਰੋਂ।
ਹੂੰ ਕਿਹੜੀ ਟ੍ਰੇਨ 'ਚ ਆਇਆ ਸੀਗਾ?
ਮੈਂ ਪਤਾ ਨਹੀਂ ਇੱਕ ਵੀਰੇ ਨੂੰ।
ਕਿੰਨੇ ਵਜੇ ਚੱਲਿਆ ਸੀ ਉਹ?
ਉਹ ਮੈਂ ਚੱਲਿਆ ਸੀ ਪੰਜ ਛੇ ਵਜੇ।
ਪੰਜ ਛੇ ਵਜੇ।
ਟਾਈਮ ਨਹੀਂ ਦੇਖਿਆ ਮੈਂ।
ਅੱਛਾ, ਤੇ ਆਹ ਸਮਾਨ ਨਾਲ ਲੈ ਕੇ ਆਇਆ ਕੱਪੜੇ?
ਮੁੜ ਕੇ ਉੱਥੇ ਵਾਪਸ ਘਰ ਨਹੀਂ ਆਉਣਾ ਸੀ?
ਕਿਉਂ ਕੱਲ੍ਹ ਨਹੀਂ ਆਉਣਾ ਘਰ? ਘਰ ਕੱਲ੍ਹ ਨਹੀਂ ਆਉਣਾ ਸੀ?
ਉਹ ਮਾਰ ਮਾਰ।
ਮਾਰਦੇ ਆ ਤੈਨੂੰ? ਹੂੰ ਮੰਮੀ ਮਾਰਦੀ ਕਿ ਪਾਪਾ ਮਾਰਦਾ ਤੇਰਾ?
ਅੱਛਾ, ਤੈਨੂੰ ਮਾਰਦੀ ਵੀ ਹੈ?
ਮੰਮੀ।
ਮੰਮੀ ਮਾਰਦੀ ਹੈ।
ਡੈਡੀ ਨੂੰ ਬੋਲ ਕੇ ਜਾਣ ਕੇ ਮੈਨੂੰ ਮਾਰ ਪਿਆਂਦੀ, ਮਾਰ ਕੁਟਾਉਂਦੀ ਹੈ।
ਨਾ ਮ, ਡੈਡੀ ਨੂੰ ਕਹਿ ਕੇ, ਡੈਡੀ ਵੀ ਕੁੱਟਦਾ ਤੇਰਾ?
ਡੈਡੀ ਨੂੰ ਕਹਿ ਕੇ ਇਹਨੂੰ ਕੁੱਟ, ਇਹ ਕੰਮ ਕਰਾ ਇਹਨੂੰ।
ਹਾਂ। ਅੱਛਾ,
ਫਿਰ ਡੈਡੀ ਤੈਨੂੰ ਕੁੱਟਦਾ?
ਕਲੇਸ਼ ਕਰਦੀ ਹੈ ਮੰਮੀ ਨਾਲ।
ਡੈਡੀ ਕੁੱਟਦਾ ਕਿ ਮੰਮੀ ਕੁੱਟਦੀ ਤੈਨੂੰ?
ਮੰਮੀ ਕੁੱਟਦੀ ਹੈ।
ਤੇ ਡੈਡੀ ਕੁੱਟਦਾ?
ਫਿਰ ਗੁੱਸਾ ਆਉਂਦਾ ਡੈਡੀ ਨੂੰ, ਸਮਝਾਉਂਦੇ ਮੈਨੂੰ।
ਹਾਂ, ਤੇ ਡੈਡੀ ਵੀ ਡੈਡੀ ਨੇ ਤਾਂ ਨਹੀਂ ਕੁੱਟਿਆ ਤੈਨੂੰ ਕਦੀ? ਮਾਮਲਾ ਕੀ ਹੈ ਜਿਹੜਾ ਇੱਕ ਬੱਚਾ ਅੱਜ?
ਹਾਂ, ਮਾਮਲਾ ਮੈਂ ਐਸਆਈ ਜੋਤ ਸਿੰਘ, ਚੌਂਕੀ ਇੰਚਾਰਜ ਫਗਵਾੜਾ। ਤਕਰੀਬਨ ਸਵਾ ਕੁ ਪੰਜ ਵਜੇ ਸਾਨੂੰ ਮੈਸੇਜ ਆਇਆ ਇੱਕ ਸੌ ਉਨਤਾਲੀ ਤੋਂ ਵੀ ਏ ਟੂ ਦੇ ਵਿੱਚ ਜਿਹੜਾ ਏਸੀ ਕੰਪਾਰਟਮੈਂਟ ਦੇ ਵਿੱਚ ਇੱਕ ਬੱਚਾ ਜੁਗੇਸ਼ ਨਾਂ ਦਾ ਬੱਚਾ ਜਿਹੜਾ ਅਸੀਂ ਰਿਕਵਰ ਕੀਤਾ। ਜਦੋਂ ਪੁੱਛਿਆ ਇਹਨੂੰ ਵੀ ਕੀ ਗੱਲ ਹੈ, ਤਾਂ ਇਹਨੇ ਦੱਸਿਆ ਵੀ ਮੇਰੀ ਮਦਰ ਜਿਹੜੀ ਆ ਮੈਨੂੰ ਕੁੱਟਦੀ ਮਾਰਦੀ ਹੈ, ਠੀਕ ਹੈ ਨਾ, ਮੈਂ ਉਸ ਤੋਂ ਤੰਗ ਆ ਕੇ ਮੈਂ ਆਪਣਾ ਲੁਧਿਆਣੇ ਤੋਂ ਮੈਂ ਆ ਗਿਆ ਤੇ ਮੈਂ ਕਹਿੰਦਾ ਵੀ ਮੱਥਾ ਟੇਕਣ ਜਾਣਾ ਦਰਬਾਰ ਸਾਹਿਬ, ਵੀ ਉੱਧਰ ਹੀ ਕਿਤੇ ਕੰਮ ਲੱਭਾਂਗਾ। ਜਦੋਂ ਸਾਨੂੰ ਤਾਂ ਇਹ ਦੇਖਣ ਨੂੰ ਇਹ ਲੱਗਦਾ ਸੀ ਵੀ ਇਹਦੀ ਉਮਰ ਬਾਰਾਂ ਤੇਰਾਂ ਸਾਲ ਦੀ ਆ, ਪਰ ਜਦੋਂ ਇਹਨੂੰ ਪੁੱਛਿਆ ਤੇ ਇਹਦੀ ਉਮਰ ਜਿਹੜੀ ਆ ਉਹ ਅਠਾਰਾਂ ਉੱਨੀ ਸਾਲ ਦੀ ਦੱਸ ਰਿਹਾ ਹੈ ਆਪਣੇ ਆਪ, ਠੀਕ ਹੈ ਨਾ। ਤੇ ਬਾਕੀ ਇਹਨਾਂ ਦੇ ਮਦਰ ਤੇ ਇਹਦੀ ਸਿਸਟਰ ਨੂੰ ਫੋਨ ਕੀਤਾ, ਉਹ ਆ ਰਹੇ ਨੇ, ਜਦੋਂ ਵੀ ਆਉਂਦੇ ਆ ਆਪਾਂ ਉਹਨਾਂ ਦੇ ਹੈਂਡਓਵਰ ਕਰ ਦਾਂਗੇ, ਠੀਕ ਹੈ ਨਾ। ਤੇ
ਅਤੇ ਸਰ, ਕਾਰਨ, ਮੇਨ ਕਾਰਨ ਕੀ ਹੈ ਜਿਹੜਾ ਇਹ ਘਰੋਂ?
ਮੇਨ ਕਾਰਨ ਅੱਜ ਕੱਲ੍ਹ ਬੱਚਿਆਂ ਦਾ ਮੇਨ ਪ੍ਰੋਬਲਮ ਇਹ ਹੈ ਵੀ ਬੱਚਿਆਂ ਦੇ ਜਿਹੜੇ ਬ- ਮਾਂ-ਬਾਪ ਨੇ ਉਹ ਬੱਚਿਆਂ ਨੂੰ ਮਾੜਾ ਮੋਟਾ ਤਾਂ ਕਹਿਣਾ ਹੀ ਹੈ, ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਉਹ ਨਹੀਂ ਸੁਣਦੇ ਤੇ ਇਸ ਇਹੀ ਕਾਰਨ ਹੈ, ਇੱਕ ਹੋਰ ਤਾਂ ਕੋਈ ਕਾਰਨ ਨਹੀਂ ਹੈਗਾ। ਜਾਂ ਅੱਜ ਹਾਂ, ਬੱਚੇ ਨੂੰ ਸਪੁਰਦ ਕਰਾਂਗੇ, ਉਹਨਾਂ ਦੇ ਮਾਂ-ਬਾਪ ਉਹਦੇ ਪੇਰੈਂਟਸ ਬੁਲਾਏ ਨੇ, ਜਦੋਂ ਵੀ ਆਉਂਦੇ ਆ ਫਿਰ ਉਹਨਾਂ ਨੂੰ ਦੇਖ ਕੇ ਤੁਹਾਡੇ ਸਾਹਮਣੇ।
ਹੁਣ ਸਪੁਰਦ ਵਗੈਰਾ ਕਰ ਰਹੇ ਜੀ ਬੱਚੇ ਨੂੰ ਪੇਰੈਂਟਸ? ਕੋਈ ਬੱਚੇ ਦੇ ਮਾਂ ਪਿਓ ਦਾ ਨਾਮ ਵਗੈਰਾ ਹੈ ਕੁਛ ਸਾਹਮਣੇ ਆਇਆ?
ਹਾਂ, ਉਹਦੇ ਬਾਪ ਦਾ ਨਾਮ ਵਿਨੋਦ ਕੁਮਾਰ ਆ ਜੀ, ਉੱਚਾ ਟਿੱਬਾ ਰਾਮਗੰਜ ਲੁਧਿਆਣੇ ਦਾ ਰਹਿਣ ਵਾਲਾ ਹੈ, ਠੀਕ ਹੈ ਨਾ। ਇਹਦੀ ਸਿਸਟਰ ਨਾਲ ਵੀ ਗੱਲ ਹੋਈ ਆ ਤੇ ਇਹਦੀ ਮਦਰ ਨਾਲ ਵੀ ਗੱਲ ਹੋਈ ਆ। ਉਹ
ਸਰ, ਕੁਛ ਪਤਾ ਚੱਲਿਆ ਕਿ ਕਿੰਨੇ ਭੈਣ ਭਰਾ ਵਾ ਇਹ ਟੋਟਲ?
ਅਹ ਨਹੀਂ, ਇੰਨਾ ਤਾਂ ਨਹੀਂ ਅਜੇ ਪਤਾ ਲੱਗਿਆ। ਉਹਨਾਂ ਦੇ ਉਹਨਾਂ ਦੇ ਇਹ ਦੋ ਅਹ, ਕਿੰਨੇ ਭ- ਦੋ ਇਹ ਕਹਿੰਦਾ ਵੀ ਦੋ ਭਰਾ ਨੇ ਤੇ ਇੱਕ ਛੋਟਾ ਇੱਕ ਇਹ ਹੈ।
ਹਾਂਜੀ।
ਇਹ ਥੋੜ੍ਹਾ ਜਿਹਾ ਹੈਂਡੀਕੈਪਟ ਹੈ, ਪੜ੍ਹਨ ਪੁੜਨ 'ਚ ਵੀ ਨਹੀਂ ਜਾਂਦਾ, ਪੜ੍ਹਦਾ ਪੁੜਦਾ ਵੀ ਹੈ ਨਹੀਂ ਇਹ।
ਤੇ ਸਰ, ਕੋਈ ਕਾਰਨ ਦੱਸਿਆ ਹੋਊਗਾ ਘਰੋਂ ਕਿਉਂ ਭੱਜਿਆ ਜੀ?
ਕਾਰਨ ਤਾਂ ਦੇਖੋ ਜੀ, ਕਾਰਨ ਤਾਂ ਇਹੀ ਕਹਿ ਰਿਹਾ ਹੈ ਵੀ ਮੈਨੂੰ ਜਿਹੜਾ ਜਿਹੜਾ ਛੋਟਾ ਬ੍ਰਦਰ ਆ ਮੇਰਾ ਸਕੂਲ 'ਚ ਪੜ੍ਹਦਾ ਹੈ ਤੇ ਮੈਨੂੰ ਮਦਰ ਵੀ ਮੈਂ ਸਕੂਲ ਨਹੀਂ ਪੜ੍ਹਦਾ ਤੇ ਮੇਰੀ ਮਦਰ ਜਿਹੜੀ ਆ ਮੈਨੂੰ ਕੰਮਕਾਰ ਦੇ ਵਿੱਚ ਲਾਈ ਰੱਖਦੀ ਆ, ਕਦੇ ਭਾਂਡੇ ਮਾਂਜ ਲਾ, ਕਦੇ ਪੋਚਾ ਲਾ ਲਾ, ਕਦੇ ਝਾੜੂ ਲਾ ਲਾ, ਕਦੇ ਕੁਛ ਕਰ ਲਾ। ਤੇ ਉਹ ਤੋਂ ਬਾਅਦ ਫਿਰ ਵੀ ਮਾੜਾ ਮੋਟਾ ਘੂਰਦੇ ਘੱਪਦੇ ਆ ਤੇ ਇਸ ਕਰਕੇ ਉਹਦੇ ਤੋਂ ਦੁਖੀ ਹੋ ਕੇ ਕਹਿ ਰਿਹਾ ਵੀ ਮੈਂ ਭੱਜਿਆ ਘਰੋਂ। ਤੇ ਬਾਕੀ ਦੇਖਦੇ ਹਾਂ ਆਪਾਂ ਉਹਨਾਂ ਦੇ ਆਏ ਤੇ ਉਹਨਾਂ ਦੀ ਸਟੇਟਮੈਂਟ ਲਵਾਂਗੇ, ਦੇਖਦੇ ਹਾਂ ਉਹ ਕੀ ਕਹਿੰਦੇ ਨੇ, ਉਹਨਾਂ ਦੇ ਕੀ ਵਿਊ ਨੇ।
ਸਰ, ਉਹ ਇਤਲਾਹ ਵਗੈਰਾ ਦਿੱਤੀ ਆ ਉਹਨਾਂ ਨੂੰ?
ਹਾਂ, ਉਹਨਾਂ ਨੂੰ ਫੋਨ ਕਰਤਾ, ਉਹਦੀ ਸਿਸਟਰ ਨੂੰ ਤੇ ਉਹਦੀ ਮਦਰ ਦਾ ਫੋਨ ਆਇਆ ਸੀ ਮੇਰੇ ਕੋਲ ਵੀ ਅਸੀਂ ਚੱਲ ਪਏ ਹਾਂ ਤੇ ਵੀ ਅਸੀਂ ਜਲਦੀ ਤੁਹਾਡੇ ਕੋਲ ਪਹੁੰਚ ਰਹੇ ਹਾਂ, ਠੀਕ ਹੈ ਨਾ। ਉਹ ਆ ਜਾਂਦੇ ਆ ਜਦੋਂ ਵੀ ਆਉਂਦੇ ਆ ਤੇ ਆਪਾਂ ਉਹਨਾਂ ਨੂੰ ਰਿਕਵਰ ਕਰਾ ਦਾਂਗੇ ਕੋਈ ਨਾ।